ਜਿਹੜੀਆਂ ਬੱਟੀਆਂ ਨੇ ਬਾਈ, ਇਹ ਤੁਹਾਨੂੰ ਲੱਗਦਾ ਉਹ ਸੜਕ ਬਣਾਉਣ ਦੀ ਕੰਮ ਆਉਂਦੀਆਂ ਨੇ, ਪਰ ਇਹ ਬੱਟੀਆਂ ਨਾਲ ਬਾਈ ਉਰੀ ਜੇ ਕਿਸੇ ਦੀ ਢੂਹੀ ਦੁਖਦੀ ਆ, ਗੋਡੇ ਦੁਖਦੇ ਆ ਜਾਂ ਕਿਸੇ ਦੀ ਨਾੜ ਫੁੱਲੀ ਆ, ਉਹ ਵੀ ਠੀਕ ਕਰ ਦਿੰਦੇ ਹੋ ਬਾਈ
ਬਾਈ ਜੀ 100% ਇਲਾਜ ਕਰਦੇ ਹਾਂ ਆਪਾਂ ਢੂਹੀ ਡਿਸਕ ਸਰਵਾਈਕਲ ਦਾ ਜਿੰਨਾ ਮਰਜ਼ੀ ਪ੍ਰੋਬਲਮ ਹੋਵੇ ਚਾਹੇ ਡਾਕਟਰਾਂ ਨੇ ਮੋੜਿਆ ਹੋਵੇ ਇੱਕ ਵਾਰੀ ਪਹਿਲੀ ਵਾਰ 'ਚ ਹੀ ਫਰਕ ਪਾ ਦਿੰਦੇ ਹਾਂ।
ਹਾਂ। ਜਿਹਨੂੰ ਭੈਣੇ ਕਹਿਤਾ ਵੀ ਆਪਰੇਸ਼ਨ ਕਰਾ ਲਓ ਫਿਰ ਆਉਣ ਦਾ ਫਾਇਦਾ ਉਹਨਾਂ ਨੂੰ
ਹਾਂਜੀ ਹਾਂਜੀ ਜ਼ਰੂਰ ਆਉਣ ਸਾਡੇ ਕੋਲ ਆਪਰੇਸ਼ਨ ਵਾਲੇ ਮਰੀਜ਼ ਸਾਥੋਂ ਅੰਤਾਂ ਦੇ ਠੀਕ ਹੋਏ।
ਕਿੰਨੇ ਕੁ ਟਾਈਮ 'ਚ ਫਰਕ ਪੈ ਜੂ ਭੈਣੇ ਬਾਈ ਕਿੰਨੇ ਕੁ ਮਰੀਜ਼ ਠੀਕ ਕਰਤੇ ਜੀ?
ਪਹਿਲੇ ਦਿਨ ਹੀ ਫਰਕ।
ਬਾਈ ਊਂ ਮਰੀਜ਼ ਤਾਂ ਅਸੀਂ ਹਜ਼ਾਰਾਂ ਦੀ ਗਿਣਤੀ ਠੀਕ ਕਰਤੇ, ਪਰ ਸੌਆਂ ਦੀ ਗਿਣਤੀ 'ਚ ਮਰੀਜ਼ ਉਹ ਠੀਕ ਕੀਤੇ ਨੇ ਜਿਹੜੇ ਡਾਕਟਰਾਂ ਦੇ ਮੋੜੇ ਹੋਏ ਸੀਗੇ। ਆਪਰੇਸ਼ਨ ਵਾਲੇ ਨਾ ਕੋਈ ਦਵਾਈ ਨਹੀਂ ਤੇ ਕੋਈ ਬਾਰਾ ਨਹੀਂ ਲਾਉਂਦੇ, ਕੁਛ ਨਹੀਂ ਕਰਦੇ, ਪਹਿਲੇ ਦਿਨ ਹੀ ਮਰੀਜ਼ ਨੂੰ ਰਿਜ਼ਲਟ ਮਿਲੂਗਾ।
ਅੱਛਾ ਕੋਈ ਦਵਾਈ ਨਹੀਂ ਦਿੰਦੇ ਹੈਗੇ?
ਆਪਦੇ ਤਰੀਕੇ ਨਾਲ ਸੈਟਿੰਗ ਕਰਦੇ ਹਾਂ ਅਸੀਂ ਆਪਦੇ।
ਆਪਾਂ ਨੂੰ ਕੀ ਪ੍ਰੋਬਲਮ ਸੀ ਜੀ
ਮੇਰੀ ਮਿਸਿਸ ਨੂੰ ਪ੍ਰੋਬਲਮ ਸੀਗੀ ਜੀ ਸਰਵਾਈਕਲ ਦੀ।
ਪੈ ਗਿਆ ਫਰਕ ਜੀ ਕਿੰਨੇ ਕੁ ਦਿਨ ਚ ਜੀ?
ਹਾਂਜੀ ਬਹੁਤ ਫਰਕ ਪੈ ਗਿਆ ਉਹਨਾਂ ਨੂੰ। ਮੈਂ ਅੱਜ ਸੁਬਾਹ ਅਸੀਂ ਠੀਕ ਕਰਵਾ ਕੇ ਲਗਾਏ ਹੈਗੇ ਇੱਥੋਂ ਮਾਲਸਾ ਕਰਵਾ ਕੇ ਲਏ ਇਹਨਾਂ ਨੇ ਚੇਪੀਆਂ ਲਾਈਆਂ ਗਈਆਂ ਵੱਟੀਆਂ ਬੁੱਟੀਆਂ ਧਰ ਕੇ।
ਕਿਸੇ ਹੋਰ ਹਸਪਤਾਲ 'ਚ ਨਹੀਂ ਦਿਖਾਇਆ ਫਿਰ ਪਹਿਲਾਂ?
ਅਸੀਂ ਬਠਿੰਡੇ ਲੈ ਕੇ ਜਾਂਦੇ ਰਹੇ ਆਂਗੇ ਜੀ ਮਾਨਸਾ ਲੋਕਲ ਦਿਖਾਇਆ ਉਹਨਾਂ ਨੂੰ ਕੋਈ ਫਰਕ ਨਹੀਂ ਪਿਆ ਹੈਗਾ ਜੀ।
ਕੋਈ ਫਰਕ ਨਹੀਂ ਪਿਆ ਉਤੋਂ ਪਰ ਇੱਥੇ ਇੱਕ ਦਿਨ 'ਚ ਹੀ ਫਰਕ ਪੈ ਗਿਆ
ਇੱਥੇ ਇੱਕ ਦਿਨ ਕੁੱਬੇ ਹੋ ਕੇ ਆਏ ਸੀ ਸਿੱਧੇ ਹੋ ਕੇ ਗਏ।
ਵਾਹ ਕਿਆ ਬਾਤ ਆ ਬਾਈ ਭੈਣੇ ਆਪਣਾ ਕਿਹੜੇ ਪਿੰਡ ਹੈਗਾ ਕੀ ਪ੍ਰੋਬਲਮ ਸੀ ਭੈਣੇ ਹੁਣ ਠੀਕ ਹੋ ਗਏ ਕਿੰਨੇ ਕੁ ਵਾਰ ਚ ਆਏ ਠੀਕ ਆ ਗਏ ਤੁਹਾਡੀ ਵੀ ਕਿਸੇ ਦੀ ਢੂਹੀ ਦੁਖਦੀ ਆ, ਗੋਡੇ ਦੁਖਦੇ ਨੇ ਜਾਂ ਫਿਰ ਸਰਵਾਈਕਲ ਆ, ਜਰੂਰ ਇੱਕ ਵਾਰ ਬਾਈ ਉਹਨਾਂ ਕੋਲੇ ਆਇਓ।
ਲਹਿਰਾ ਮੁਹੱਬਤ ਢੂਈ ਦੁਖਦੀ ਸੀ ਵੀਰ ਜੀ ਨੇ। ਹਾਂਜੀ ਬਿਲਕੁਲ ਜਮਾਂ। ਪਹਿਲੀ ਦੂਜੀ ਵਾਰੀ ਚ ਠੀਕ ਹੋ ਗਈ ਸੀ।
ਪਿੰਡ ਰਾਏਪੁਰ, ਜ਼ਿਲ੍ਹਾ ਮਾਨਸਾ, ਸਕਰੀਨ ਤੇ ਨੰਬਰ ਚੱਲ ਰਿਹਾ। ਆਉਣਾ ਤਾਂ ਫੋਨ ਕਰਕੇ ਹੀ ਆਉਣਾ, ਕਿਉਂਕਿ ਜਦੋਂ ਬਿਨਾਂ ਫੋਨ ਕਰੇ ਆਉਂਗੇ ਫਿਰ ਕਈ ਵਾਰ ਤੁਹਾਡਾ ਟਾਈਮ ਜ਼ਿਆਦਾ ਖਰਾਬ ਹੋ ਜਾਂਦਾ ਹੈਗਾ। ਸੋ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਮਰੀਜ਼ਾਂ ਤੱਕ ਪਹੁੰਚਾ ਦਿਓ। ਧੰਨਵਾਦ।